ਭਾਜੀ, ਕੀ ਨਾਮ ਹੈ ਤੁਹਾਡਾ?
ਗਗਨਦੀਪ ਸਿੰਘ।
ਗਗਨਦੀਪ ਜੀ, ਕਿੱਥੋਂ ਆਏ ਹੋ?
ਭੰਡਾਰੀ ਕਲਾਂ ਤੋਂ ਜੀ।
ਤੇ ਇੱਥੇ ਕੀ ਕਰਨ ਆਏ ਸੀ?
ਇੱਥੇ ਜੀ ਮਾਰਕੀਟ ਦੇਖਣ ਆਏ ਜੀ।
ਅਹ ਪਟਾਕੇ ਲੈਣ?
ਹਾਂਜੀ।
ਤੇ ਤੁਹਾਡੇ ਕੋਲ ਪਾਰਕਿੰਗ ਦੀ ਜਿਹੜੀ ਵਸੂਲੀ ਕੀਤੀ ਗਈ, ਕਿੰਨੇ ਰੁਪਏ ਦੀ ਹੈ?
ਪੰਜਾਹ ਰੁਪਏ ਦੀ ਜੀ।
ਪੰਜਾਹ ਰੁਪਏ। ਕਿਸ ਚੀਜ਼ ਤੇ ਆਏ ਸੀ ਤੁਸੀਂ? ਕਾਰ ਤੇ ਸੀ, ਮੋਟਰਸਾਈਕਲ ਤੇ ਸੀ? ਕਿੱਥੇ?
ਹਾਂ, ਕਾਰ ਤੇ।
ਕਾਰ ਤੇ ਸੀਗੇ। ਪੰਜਾਹ ਰੁਪਏ ਦੀ ਪਾਰਕਿੰਗ ਲਿੱਤੀ ਹੈ, ਪਰਚੀ ਦਿੱਤੀ ਤੁਹਾਨੂੰ? ਪਰਚੀ ਦਿਖਾਈ, ਪਰਚੀ ਦਿਖਾਓ, ਪਰਚੀ ਸਿੱਧੀ ਕਰਕੇ ਦਿਖਾਓ। ਤੇ ਹੁਣ ਤੁਹਾਡੀ ਗੱਡੀ ਖੜੀ ਕਿੱਥੇ ਹੈ?
ਆਹੀ ਖੜੀ ਹੈ।
ਇਹ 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 ਤਾਂ ਸਰ ਸਮ- ਪਟਾਕਿਆਂ ਦੇ ਮਾਰਕੀਟ ਤੋਂ ਬਾਹਰ ਆਉਂਦੀ ਹੈ ਗੱਡੀ, ਇਹ ਤਾਂ ਸੜਕ ਤੇ ਖੜਨ ਦੇ ਪੈਸੇ ਲੈ ਲਏ ਤੁਹਾਡੇ ਤੋਂ। ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਕਹਿੰਦੇ ਇੱਥੇ ਲਾ ਦਿਓ। ਉੱਥੇ ਉਹ ਬੰਦੇ ਨੂੰ ਕਹਿੰਦਾ ਇੱਧਰ ਲਾ ਦਿਓ ਪੈਸੇ ਦੋ ਪੰਜਾਹ।
ਨਹੀਂ ਸਰ, ਪਾਰਕਿੰਗ ਇੱਕ ਇੱਕ ਆਪਾਂ ਤੁਹਾਡੇ ਕੋਲ ਫੀਸ ਲਿੱਤੀ ਗਈ ਪਾਰਕਿੰਗ ਦੀ, ਪਰ ਪਾਰਕਿੰਗ ਕਿੱਥੇ ਹੈ? ਇਹ ਤਾਂ ਸੜਕ ਤੇ ਗੱਡੀ ਖੜੀ ਹੈ।
ਇਹ ਪਤਾ ਨਹੀਂ ਸਾਨੂੰ, ਹੁਣ ਅਸੀਂ ਪਹਿਲੀ ਵਾਰ ਆਏ ਸੀ ਇੱਥੇ।
ਇਹਦੇ ਚ ਦਾਣਾ ਮੰਡੀ ਪਾਰਕਿੰਗ ਨਹੀਂ ਹੈਗੀ ਕੋਈ ਵੀ।
ਤਾਂ ਲੱਗਦਾ ਗਲਤ ਹੈ।
ਗਲਤ ਆ ਜੀ, ਨਜਾਇਜ਼ ਆ ਜੀ ਨਜਾਇਜ਼ ਹੈ।
ਠੀਕ ਹੈ। ਜੀ, ਕੀ ਨਾਮ ਹੈ ਤੁਹਾਡਾ?
ਸੱਤਰ ਵਿੱਕਾ।
ਅੱਛਾ, ਕੀ ਕਰਨ ਆਏ ਸੀ ਇੱਥੇ?
ਪਟਾਕੇ ਲੈਣ।
ਪਟਾਕੇ ਲੈਣ। ਤੁਹਾਡੇ ਕੋਲ ਪਾਰਕਿੰਗ ਦੇ ਕਿੰਨੇ ਪੈਸੇ ਲਿੱਤੇ ਗਏ ਆ?
ਵੀਹ ਰੁਪਏ।
ਵੀਹ ਰੁਪਏ। ਕਿਸ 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 ਤੁਸੀਂ ਪੁੱਛਿਆ ਨਹੀਂ ਕਿਸ ਚੀਜ਼ ਹੈ? ਕਿਉਂਕਿ ਇੱਥੇ ਵੀ ਪਾਰਕਿੰਗ ਹੀ ਹੈ ਨਹੀਂ ਜੀ।
ਸਾਨੂੰ ਪਰਚੀ ਦਿੱਤੀ ਕੋਈ? ਪਰਚੀ ਲੈ ਗਿਆ।
ਪਰਚੀ ਵਾਪਸ ਲੈ ਗਏ
ਉਹ ਪਰਚੀ ਲੈ ਲਓ, ਦੇਖੋ ਦੇਖੋ ਜੀ ਹੁਣ।
ਅੱਛਾ, ਪਰਚੀ
ਪਰਚੀ ਵੀ ਲੈ ਕੇ ਤੁਹਾਡੇ
ਤੁਹਾਡੇ ਕੋਲ ਪਾਰਕਿੰਗ ਦੇ ਨਾਮ ਤੇ ਵੈਲ ਵਸੂਲੀ ਕਰਕੇ ਗਏ ਨੇ ਵੀਹ ਰੁਪਏ।
ਵੀਹ ਰੁਪਏ ਲੈ ਕੇ ਆਏ ਆ।
ਵੀਹ ਰੁਪਏ ਲੈ ਗਏ, ਠੀਕ ਹੈ।
ਪਰਚੀ ਵੀ ਨਹੀਂ ਦੇ ਗਏ। ਪਰਚੀ ਦਿੱਤੀ ਸੀ ਪਹਿਲਾਂ, ਹੁਣ ਵਾਪਸ ਬਸ ਠੀਕ ਹੈ।
ਹੁਣ ਵਾਪਸ ਲੈ ਲਈ।
ਠੀਕ ਹੈ।
ਕੀਤੀ ਜਾ ਰਹੀ ਹੈ।
ਇਹ ਇਹਨਾਂ ਨੂੰ ਸਾਰਾ ਸੁਚੇਤ ਕੀਤਾ ਜਾ ਰਿਹਾ ਵੀ ਆਪਣਾ ਫਾਇਰ ਬ੍ਰਿਗੇਡ ਤੁਹਾਡੇ ਕੋਲ ਹੋਣਾ ਚਾਹੀਦਾ, ਰੇਤਾ ਹੋਣੀ ਚਾਹੀਦੀ, ਪਾਣੀ ਦਾ ਸਿਸਟਮ ਤੁਹਾਡੇ ਕੋਲ ਆਪਣਾ ਆਪਣੇ ਨਾਲ ਰੱਖੋ, ਵੀ ਜੋ ਕਿ ਆਪਣੇ ਦੀਵਾਲੀ ਦੇ ਤਿਉਹਾਰ ਵਿੱਚ ਕੋਈ ਦਿੱਕਤ ਕੋਈ ਦਿੱਕਤ ਨਾ ਪੈ ਸਕੇ।
ਤਾਂ ਕਿ ਕੋਈ ਹਵੀ ਨਾ ਨਾ ਹੋ ਸਕੇ। ਇਹਨਾਂ ਕੋਲ ਪਰਮਿਸ਼ਨਾਂ ਪੂਰੀਆਂ ਨੇ?
ਹਾਂਜੀ।
ਪਰਮਿਸ਼ਨਾਂ ਪੂਰੀਆਂ ਇਹਨਾਂ ਕੋਲ?
ਪਰਮਿਸ਼ਨਾਂ ਇਹਨਾਂ ਨੂੰ ਅਹ, ਮੰਡੀ ਬੋਰਡ ਦੀ ਇਹਨਾਂ ਦੀ ਪਰਚੀ ਰਹਿੰਦੀ ਸੀ, ਉਹ ਵੀ ਕਟਾਈ ਜਾ ਰਹੀ ਹੈ ਸਾਰੇ ਕੱਟੇ ਰਹੇ ਨੇ ਆਪਣੇ।
ਨਹੀਂ ਨਹੀਂ ਹੋਰ ਜਿਹੜੀ ਫਾਇਰ ਬ੍ਰਿਗੇਡ ਦੀ ਪਰਮਿਸ਼ਨ ਹੋਰ ਵਗੈਰਾ?
ਸਰ, ਨਾ ਫਾਇਰ ਵਿਭਾਗ ਹੈ ਕਿਤੇ, ਨਾ ਇਹਨਾਂ ਕੋਲ ਅੱਗ ਬੁਝਾਉਣ ਵਾਸਤੇ ਰੇਤਾ ਵਾ।
ਉਹ ਵੀ ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵਾ, ਉਹ ਵੀ ਮੰਗਾ ਰਹੇ ਨੇ ਹੁਣ।
ਤੇ ਸਰ, ਅ, ਇੱਕ ਅਵੈਧ ਵਸੂਲੀ ਕੀਤੀ ਜਾ ਰਹੀ ਪਾਰਕਿੰਗ ਦੇ ਨਾਮ ਦੇ ਉੱਤੇ ਪੈਸੇ ਲਿੱਤੇ ਜਾ ਰਹੇ ਲੋਕਾਂ ਤੋਂ।
ਕੋਈ ਨਹੀਂ ਹੈਗਾ।
ਸਰ, ਆਹ ਖੜੇ ਦੋ ਜਣੇ ਪਏ।
ਛੋਟ ਹੈ ਕਿ ਸਾਡੇ ਕੋਲ?
ਹੁਣੀ ਪਾਰਕਿੰਗ
ਸਾਡੇ ਕੋਈ ਬਾਈਟ ਆ, ਛੋਟ ਆ ਉਹਦੇ ਬੰਦੇ ਤੇ ਵਸੂਲੀ ਕਰ ਰਿਹਾ।
ਪੈਸੇ ਲੈਂਦੇ ਆ ਤੇ
ਅਸੀਂ ਆਏ ਸੀਗੇ, ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵੀ ਇੱਥੇ ਕੋਈ ਪਰਚੀ ਨਹੀਂ ਲੱਗੂਗੀ ਜੋ
ਪਰ ਹੁਣੀ ਸਰ ਸਾਹਮਣੇ ਅਵੈਧ ਵਸੂਲੀ ਹੋ ਰਹੀ ਹੈ, ਸਾਹਮਣੇ ਪਰਚੀਆਂ
ਸਾਡੇ ਕੋਲ ਹੈਗਾ ਬਕਾਇਦਾ ਵੀਡੀਓ।
ਟੂ ਵੀਲਰ ਦਾ ਨਹੀਂਗਾ ਮੰਡੀ ਬੋਰਡ ਦਾ, ਦੂਜਾ ਫੋਰ ਵੀਲਰ ਦੀ ਇਹਨਾਂ ਦੀ ਹੈਗੀ ਆ।
ਇੱਕ ਨਾ
ਰਾਜੂ ਕਹਿੰਦੇ, ਰਾਜੂ ਦਾ ਠੇਕਾ ਜੀ, ਉਹ ਉਹ ਕਹਿ ਰਹੇ ਮੁੰਡੇ।
ਇੱਕ ਜਿਹੜਾ ਨਾ ਸਬਜ਼ੀ ਮੰਡੀ ਵਾਲਾ ਠੇਕੇਦਾਰ ਆ ਜਿਹੜਾ, ਉਹ ਆਪਣਾ ਇਹਦੇ ਦਾਣਾ ਮੰਡੀ ਦੇ ਵਿੱਚ ਕਰ ਰਿਹਾ ਜੀ।
ਟੂ ਵੀਲਰ ਤੋਂ ਵੀ ਨਹੀਂ, ਇਹਦੇ ਬਾਰੇ ਨਾ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਇੱਥੇ ਮੰਡੀ ਦਾਣਾ ਮੰਡੀ ਦਾ ਕੋਈ ਨਹੀਂ ਹੈਗਾ, ਉਹਨਾਂ ਨੂੰ ਸਮਝਾ ਦਿੱਤਾ ਗਿਆ ਇਸ ਗੱਲ ਦਾ।
ਇਹਦਾ ਦਾਣਾ ਮੰਡੀ ਦਾ ਕੋਈ ਠੇਕਾ ਨਹੀਂ।
ਅੱਛਾ ਸਰ, ਦੁਕਾਨਾਂ ਨੂੰ ਲੈ ਕੇ ਦੀ ਬਾਤ ਸਾਹਮਣੇ ਦੁਕਾਨਾਂ ਦੀ ਕੀ ਹਦਾਇਤਾਂ ਤੁਹਾਨੂੰ ਜਾਰੀ ਕੀਤੀਆਂ ਗਈਆਂ ਨੇ ਜਿਹੜੀਆਂ ਇਹਨਾਂ ਨੂੰ ਦੱਸਣੀਆਂ ਵਾ?
ਸਰ, ਉਹ ਦੋ ਸ਼ਖਸ ਆ ਰਹੇ ਨੇ।
ਇਹਨਾਂ ਨੂੰ ਜੋ ਵੀ ਸਾਨੂੰ ਉੱਪਰੋਂ ਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਆਈਆਂ ਵਾ, ਵੀ ਹਦਾਇਤਾਂ ਇਹਨਾਂ ਨੂੰ ਇਹੋ ਹੀ ਜਿਹੜੇ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਾ ਵਾਂ ਵੀ ਇੱਥੇ ਫਾਇਰ ਸਿਸਟਮ ਆਪਣੇ ਕੋਲ ਰੱਖਣਗੇ, ਪਾਣੀ ਕੋਲ ਰੱਖਣਗੇ, ਰੇਤਾ ਰੱਖਣਗੇ ਆਪਦੇ ਕੋਲ ਤੇ ਕੋਈ ਵੀ ਜਲਣ ਵਾਲੀ ਚੀਜ਼ ਇਹਨਾਂ ਦੇ ਕੋਲ ਨਹੀਂ ਹੋਣੀ ਚਾਹੀਦੀ, ਜਿਹਦੇ ਨਾਲ ਕੋਈ ਅੱਗ ਲੱਗ ਸਕੇ, ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਸਕੇ।
ਕੀ ਹਦਾਇਤ ਦਿੱਤੀ ਗਈ?
ਇਹ ਚੀਜ਼ਾਂ ਦਾ ਹਾਂਜੀ।
ਤੇ ਪਟਾਕਾ ਬਾਹਰ ਰੱਖ ਸਕਦੇ ਨੇ ਉਹ, ਜਿੱਦਾਂ ਰੱਖਿਆ ਇਹਨਾਂ ਦੇ?
ਇਹ ਪਟਾਕਾ ਜਿਹੜਾ ਹੈਗਾ ਵਾ, ਇਹ ਸ਼ੈੱਡ ਦੇ ਥੱਲੇ ਹੀ ਤਾਂ ਹੀ ਕਰਾਇਆ ਗਿਆ ਵਾ ਵੀ ਕੋਈ ਚੀਜ਼ ਦਾ ਨੁਕਸਾਨ ਨਾ ਹੋ ਸਕੇ।
ਨਹੀਂ ਨਹੀਂ, ਜਿਹੜਾ ਪਟਾਕਾ ਦੁਕਾਨ ਦੇ ਅੰਦਰ ਰੱਖ ਕੇ ਵੇਚਣਾ ਵਾ ਜਾਂ ਦੁਕਾਨ ਦੇ ਬਾਹਰ ਵੀ ਰੱਖ ਕੇ ਵੇਚਿਆ ਜਾ ਸਕਦਾ ਵਾ?
ਨਹੀਂ ਨਹੀਂ, ਉਹ ਦੁਕਾਨ ਦੇ ਅੰਦਰ ਵੇਚੇ ਜਾਣਗੇ ਤੇ ਬਾਹਰ ਪਾਸੇ ਨਾ ਕਿਉਂਕਿ ਕਿਉਂਕਿ ਮਾ- ਮੰਡੀ ਵੱਡੀ ਆ ਇੱਥੇ ਇੱਥੇ ਜ਼ਿਆਦਾ ਸਮਾਨ ਇਹਨੂੰ ਰੱਖਣਾ ਪੈਂਦਾ ਵਾ, ਉਹ ਬੰਦ ਡੱਬਿਆਂ 'ਚ ਰੱਖਿਆ ਜਾਵੇਗਾ। ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਜੀ।
ਕੱਲ ਨੂੰ ਜੇਕਰ ਕੋਈ ਹਵੀ ਨਵੀ ਹੁੰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾਵੇਗਾ?
ਹਵੀ ਨਬੀ ਹਵੀ ਨਬੀ ਦੇ ਵਾਸਤੇ ਤਾਂ ਸਭ ਕੁਝ ਫਾਇਰ ਸਿਸਟਮ, ਐਂਬੂਲੈਂਸ, ਸਾਰਾ ਅਰੇਂਜਮੈਂਟ ਇੱਥੇ ਹੋਣਾ ਹੀ ਹੈ। ਪ੍ਰਮਾਤਮਾ ਕਰੇ ਇਹ ਚੀਜ਼ ਕੰਮ ਨਾ ਹੀ ਹੋਵੇ। ਠੀਕ ਹੈ ਨਾ?
ਪਰ ਹੋਣਾ ਚਾਹੀਦਾ ਵਾ।
ਕਿਉਂ ਹੋਣਾ ਚਾਹੀਦਾ ਯਾਰ?
ਨਹੀਂ ਨਹੀਂ ਸਰ, ਆਪਣਾ sir safety
ਸਰ, ਤਿਆਰੀ ਪੂਰੀ ਹੋਣੀ ਚਾਹੀਦੀ ਨਾ ਆਪਣੀ ਤਾਂ।
ਹਾਂ, ਜਿਹਨੇ ਤਿਆਰੀ ਤਾਂ ਆਪਣੀ ਪੂਰੀ ਹੋਊਗੀ।
safety safety
sir, ਹਜੇ ਤੱਕ ਤਾਂ ਇੱਕ
ਸੇਫਟੀ ਪੱਖੋਂ
purpose ਹੋਣੇ ਚਾਹੀਦੇ ਨਾ
ਐਂਬੂਲੈਂਸ ਨਹੀਂ ਨਜ਼ਰ ਆਈ, ਇੱਕ ਫਾਇਰ
ਆਪਾਂ ਸਾਰਾ ਕੁਝ ਮੰਗਾ ਰਹੇ ਹਾਂ।
ਸਰ। ਇੱਕ ਐਂਬੂਲੈਂਸ ਹੋਣੀ ਚਾਹੀਦੀ ਹੈ ਨਾ ਤੁਹਾਡੇ ਕਹਿਣ ਤੋਂ।
ਵਿਭਾਗ ਨਹੀਂ ਬੰਨੇ, ਪਰ ਫਾਇਰ ਵਿਭਾਗ ਕਹਿੰਦਾ ਸਾਡੇ
ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਸਾਡੇ ਕੋਲ ਇਹਨਾਂ ਨੇ ਕੋਈ
ਬਿਲਕੁਲ। ਉਹ
ਉਹ ਸਰ ਕਹਿ ਰਹੇ, ਉਧਰ ਸਾਹਿਬ ਸਾਹਿਬ ਕਹਿ ਰਹੇ।
ਐਨਓਸੀ ਨਹੀਂ ਲਿੱਤੀ, ਕੋਈ ਕੁਝ ਨਹੀਂ ਲੈਣਾ ਜੀ।
ਹਾਂਜੀ,
ਉਹਦੀ ਹਦਾਇਤਾਂ ਦੇ ਦਿੱਤੀਆਂ, ਨੋਟ ਕਰਵਾ ਦਿੱਤਾ।
ਫਾਇਰ ਫਾਇਰ
ਠੀਕ ਠੀਕ ਹੈ,
ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵੀ ਸਵੇਰੇ ਉਹਨਾਂ ਚ ਕੋਈ ਆਪਣਾ
ਅਧਿਕਾਰੀਆਂ ਨਾਲ ਅਸੀਂ ਗੱਲ ਕੀਤੀ ਹੈ।
ਠੀਕ ਹੈ ਸਰ।
ਨਹੀਂ ਲਾਓ ਜਿੰਨਾ ਚਿਰ ਸਾਰੀ ਸ਼ਰਤਾਂ ਪੂਰੀ।
ਤੁਹਾਡੇ ਸਾਹਮਣੇ ਆ ਦੇਖੋ,
ਸਰ, ਉਹ ਦੇਖੋ ਜੋ ਉਹਦੇ ਕੋਲ ਪਰਚੀ, ਉਹ ਪਰਚੀ ਲੈ ਰਹੇ, ਉਹ ਪੈਸੇ ਲੈ ਰਹੇ ਆ, ਦੇਖੋ
ਆ ਦੋ ਬੰਦੇ ਖੜੇ ਆ, ਪੈਸੇ ਲੈ ਰਹੇ, ਉਹ ਦੇਖੋ ਪੈਸੇ ਲੈ ਰਹੇ ਆ ਜੀ।
ਤੁਹਾਡੇ ਸਾਹਮਣੇ
ਉਹ ਪੈਸੇ ਲੈ ਰਹੇ ਆ ਜੀ।
ਸਰਦਾਰ ਪੈਸੇ ਲੈ ਗਏ
ਸਰਦਾਰ ਪੈਸੇ
ਤੁਹਾਡੇ ਸਾਹਮਣੇ ਹੋ ਰਿਹਾ ਸਰ।
ਤੁਹਾਡੇ ਸਾਹਮਣੇ ਅਵੈਧ ਵਸੂਲੀ ਹੋ ਰਹੀ ਹੈ।
ਲੈ ਰਹੇ ਆ, ਉਹ ਪੈਸੇ ਲੈ ਕੇ ਆ ਸਰਦਾਰ ਜੀ। ਉਹ ਸਰਦਾਰ ਉਹ ਲੈ ਕੇ ਗਿਆ ਜੀ, ਵੀਹ ਰੁਪਏ ਲੈ ਕੇ ਗਏ ਆ ਜੀ।
ਟੂ ਵੀਲਰ ਵਾਲੇ ਕੋ ਵੀਹ ਰੁਪਏ ਲੈ ਕੇ ਗਏ ਨੇ ਉਹ।
ਆ ਭਾਈ ਸਾਹਿਬ ਨੇ ਪੈਸੇ ਦਿੱਤੇ।
ਤੁਹਾਡੇ ਸਾਹਮਣੇ ਅਵੈਧ ਵਸੂਲੀ ਹੋ ਰਹੀ ਹੈ।
ਉਹ ਕਾਹਦੇ ਪੈਸੇ ਲਿੱਤੇ ਆ ਜੀ? ਉਹਨੇ ਪਰਚੀ ਨਾਲ ਦਿੱਤੀ ਆ ਜੀ।
ਤੁਹਾਡੇ ਸਾਹਮਣੇ ਸਰ ਅਵੈਧ।
ਤੁਹਾਡੇ ਸਾਹਮਣੇ ਹੋ ਰਿਹਾ ਜੀ।
ਤੁਹਾਡੇ ਸਾਹਮਣੇ ਅਵੈਧ ਵਸੂਲੀ ਹੋ ਰਹੀ ਸਰ।
ਕੋਈ ਗੱਲ ਨਹੀਂ, ਕਰ ਲੈਣੇ ਗੱਲ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾਓ, ਆ ਜਾਓ ਜੀ।
ਜਦੋਂ ਬਾਈਕ ਲੈਣੀ ਉਹਦੀ।